Himachal 'ਚ Phagwara ਦੇ ਨੌਜਵਾਨ ਦੀ ਮੌਤ, ਦੇਰ ਰਾਤ ਮ੍ਰਿਤਕ ਦੇਹ ਪਹੁੰਚੀ Phagwara, ਨਾਲ ਗਏ ਦੋਸਤਾਂ ਨੇ ਦੱਸੀ ਸਾਰੀ ਕਹਾਣੀ। ਬੀਤੇ ਦਿਨੀ Himachal ਦੇ ਢਾਬਾ ਮਾਲਕ ਤੇ ਪੰਜਾਬ ਦੇ Phagwara ਸ਼ਹਿਰ ਦੇ ਸੈਲਾਨੀਆਂ ਦੀ ਲੜਾਈ ਦੇ ਵਿੱਚ Phagwara ਦੇ ਇੱਕ ਨੌਜਵਾਨ ਨਵਦੀਪ ਦੀ ਮੌਤ ਹੋ ਗਈ ਸੀ। Phagwara ਦੇ ਟਿੱਬੀ ਇਲਾਕੇ ਦੇ ਵਿੱਚ ਰਹਿਣ ਵਾਲੇ ਇਸ ਨੌਜਵਾਨ ਦੀ ਮੌਤ ਦੀ ਖਬਰ ਤੋਂ ਬਾਅਦ ਪੂਰਾ ਮਾਹੌਲ ਗਮਗੀਨ ਹੋ ਗਿਆ। ਕਾਰਨ ਇਹ ਕਿ ਜਦੋਂ ਇੱਕ ਹੱਸਦਾ ਵਸਦਾ ਖੇਡਦਾ ਨੌਜਵਾਨ ਤੇ ਹਰ ਇੱਕ ਨੂੰ ਖਿੜੇ ਮੱਥੇ ਮਿਲਣ ਵਾਲਾ ਬੱਚਾ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਵੇ ਤਾਂ ਦੁੱਖ ਹੁੰਦਾ ਹੀ ਹੈ। ਨੌਜਵਾਨ ਨਵਦੀਪ, ਜਿਸ ਦਾ ਕਿ Himachal ਦੇ ਵਿੱਚ ਢਾਬਾ ਮਾਲਿਕ ਤੇ ਸਾਥੀਆਂ ਵੱਲੋਂ ਕਤਲ ਕੀਤਾ ਗਿਆ, ਦੀ ਮ੍ਰਿਤਕ ਦੇਹ Himachal ਦੇ ਵਿੱਚ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਦੇਰ ਰਾਤ ਨੂੰ Phagwara ਦੇ ਵਿੱਚ ਲਿਆਂਦੀ ਗਈ, ਜਿਸ ਦੌਰਾਨ ਨਵਦੀਪ ਦੇ ਨਾਲ ਗਏ ਉਸਦੇ ਦੋਸਤ ਅਤੇ ਜੀਜੇ ਨੇ ਪੂਰੀ ਕਹਾਣੀ ਕੈਮਰੇ ਦੇ ਸਾਹਮਣੇ ਬਿਆਨ ਕੀਤੀ ਕਿ ਕਿੱਦਾਂ ਉਸ ਜਗ੍ਹਾ ਤੇ ਲੜਾਈ ਹੋਈ ਤੇ ਨਵਦੀਪ ਦੀ ਮੌਤ ਕਿਵੇਂ ਹੋਈ। ਤੁਸੀਂ ਵੀ ਸੁਣੋ ਨਵਦੀਪ ਦੇ ਰਿਸ਼ਤੇਦਾਰ ਤੇ ਦੋਸਤ ਵੱਲੋਂ ਦੱਸੀ ਗਈ ਸਾਰੀ ਕਹਾਣੀ।
ਇਹ ਮੇਰਾ ਕਜ਼ਨ ਬ੍ਰਦਰ ਹੈ ਛੋਟਾ, ਨਵਦੀਪ ਦਾ ਛੋਟਾ ਭਰਾ ਹੈ ਅਤੇ ਇਹ ਉਹਨਾਂ ਦਾ ਫਰੈਂਡ ਹੈ। ਇਹ ਗਏ ਸੀ ਨਾਲ ਅਤੇ ਸਾਨੂੰ ਸ਼ਾਮ ਨੂੰ ਕੱਲ੍ਹ 5:30 ਵਜੇ ਪਤਾ ਲੱਗਾ ਵੀ ਇੱਦਾਂ ਇੱਦਾਂ ਇਹਨਾਂ ਦਾ ਉੱਥੇ ਬਹੁਤ ਲੜਾਈ ਝਗੜਾ ਹੋ ਗਿਆ ਅਤੇ ਸਾਡਾ ਭਰਾ ਸਾਡੇ ਵਿੱਚ ਨਹੀਂ ਰਿਹਾ। ਅਤੇ ਇਹ ਉੱਥੇ ਆਰੀਅਨ ਕੌਫੀ ਸ਼ੋਪ ਕਰਕੇ ਢਾਬਾ ਆ ਭਗਸੂਨਾਥ ਪਾਰਕ, ਭਗਸੂਨਾਥ ਚੌਕ 'ਚ ਆਰੀਅਨ ਕੌਫੀ ਸ਼ੋਪ ਕਰਕੇ ਆ, ਉੱਥੇ ਇਹ ਬੈਠੇ ਸੀਗੇ ਅਤੇ ਆਪਣਾ ਫੂਡ ਇਹਨਾਂ ਨੇ ਔਡਰ ਕੀਤਾ ਅਤੇ ਉਹਨਾਂ ਨੇ ਕਿਹਾ ਕਿ
ਭਗਤੂਨਾਥ ਚੌਂਕ ਦੇ ਵਿੱਚ। ਜਿੱਦਾਂ ਹੀ ਅਸੀਂ ਫੂਡ ਵਗੈਰਾ ਔਡਰ ਕੀਤਾ ਅਤੇ ਅੰਦਰ ਵੜਦੇ ਸਾਰ ਹੀ ਸਾਨੂੰ ਕਹਿਣ ਲੱਗ ਪਿਆ ਕਿ ਤੁਸੀਂ ਇੱਥੇ ਸ਼ਰਾਬ ਨਹੀਂ ਪੀਣੀ। ਹਾਲਾਂਕਿ ਅਸੀਂ ਸਵੇਰੇ 9:30 10 ਵਜੇ ਦੇ ਰੈਡੀ ਹੋ ਕੇ ਕਮਰੇ 'ਚੋਂ ਬ੍ਰੇਕਫਾਸਟ ਕਰਨ ਨਿਕਲੇ ਉੱਥੇ, ਅਤੇ ਸਵੇਰੇ ਸਵੇਰੇ ਦਾਰੂ ਕਿਹੜਾ ਪੀਂਦਾ ਉਹ? ਅਸੀਂ ਸਿੱਧਾ ਕਿਹਾ ਜਾ ਕਿ ਸਵੇਰੇ ਸਵੇਰੇ ਦਾਰੂ ਕਿਹਨੇ ਪੀਣੀ ਆ। ਦੋ ਵਾਰੀ ਹੋਇਆ, ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤੀਜੀ ਵਾਰੀ ਕਹਿੰਦਾ ਕਿ ਹਾਂ ਵੀ ਇੱਥੋਂ ਨਿਕਲੋ ਬਾਹਰ, ਇੱਥੇ ਰੋਟੀ ਖਾਣੀ, ਬਾਹਰ ਨਿਕਲੋ, ਚਲੋ ਚਲੋ। ਅਤੇ ਬਾਹਰ ਨਿਕਲਣ ਲੱਗੇ ਅਸੀਂ ਵੀ ਕਿਹਾ ਤਾਂ ਨਹੀਂ ਖਾਣੀ ਅਸੀਂ ਵੀ ਇੱਥੇ। ਅਤੇ ਜਿੱਦਾਂ ਹੀ ਨਿਕਲਣ ਲੱਗੇ ਤਾਂ ਲਾਸਟ ਵਿੱਚ ਸੀਗਾ ਨਵਦੀਪ, ਅਤੇ ਲਾਸਟ ਵਿੱਚ ਉਹਨੇ ਇੱਦਾਂ ਧੱਕਾ ਮਾਰਤਾ ਬਾਹਰ ਨੂੰ, ਅਤੇ ਉਹਨੇ ਬਾਹਰ ਪੁੱਛਣ ਕਰਕੇ ਕਿਹਾ ਕਿ ਧੱਕਾ ਕਿਉਂ ਮਾਰਿਆ, ਅਤੇ ਐਡੀ ਗੱਲ 'ਤੇ ਉਹ ਤੂੰ ਤੂੰ ਮੈਂ ਮੈਂ ਕਰਨ ਲੱਗ ਪਿਆ, ਉਹਨਾਂ ਬਹਿਸਬਾਜ਼ੀ ਕਰਨ ਲੱਗ ਪਿਆ। ਅਤੇ ਜਿੱਦਾਂ ਹੀ ਆਸੇ ਪਾਸੇ ਵਾਲੇ ਟੈਕਸੀ ਵਾਲੇ ਅਤੇ ਢਾਬੇ ਵਾਲੇ ਪਤਾ ਲੱਗਾ, ਸਾਰੇ ਦੇ ਸਾਰੇ ਬੰਦੇ ਇਕੱਠੇ ਹੋ ਗਏ। ਕੁਛ ਕੁ ਸੈਕਿੰਡ ਦੇ ਵਿੱਚ ਹੀ ਬੰਦੇ ਸਾਰੇ ਇਕੱਠੇ ਹੋ ਗਏ ਉੱਥੇ, ਅਤੇ ਮੁੜ ਕੇ ਪਤਾ ਨਹੀਂ ਲੱਗਾ ਜੀ ਕਿੱਧਰੋਂ ਕਿੱਧਰੋਂ ਬੰਦੇ ਆਏ, ਇਕੱਲੇ ਇਕੱਲੇ ਨੂੰ ਚਾਰ ਚਾਰ ਪੰਜ ਪੰਜ ਬੰਦੇ ਆ ਗਏ ਸੀਗੇ।
ਸਰ, ਕਿਹੜੀ ਚੀਜ਼ ਦੇ ਨਾਲ ਵਾਰ ਕੀਤਾ ਵਾ? ਉਹ ਕਿੰਨੇ ਲੋਕ ਸੀਗੇ ਉਹ?
ਕੀਤਾ ਮੁੱਕੇ, ਲੱਤਾਂ ਮਾਰੀਆਂ, 20-25 ਬੰਦੇ ਹੋਣੇ ਘੱਟੋ ਘੱਟ ਨਹੀਂ, ਬਾਕੀ ਇਸ ਤੋਂ ਜ਼ਿਆਦਾ ਵੀ ਹੋ ਸਕਦੇ ਕਿਉਂਕਿ ਅਸੀਂ ਬਚਾ ਰਹੇ ਸੀ ਖੁਦ ਨੂੰ ਆਪਣੇ ਆਪ ਨੂੰ ਹੀ। ਅਤੇ ਜਿੰਨੇ ਕੁ ਪਛਾਣ 'ਚ ਆਏ ਆ, ਦੇਖੇ ਹੋਏ ਆ, ਹਲੇ ਬਾਕੀ ਕਰ ਰਹੀ ਆ ਜਿੱਥੇ ਪੁਲਿਸ ਉੱਥੇ।
ਬਾਕੀ ਜਦ ਅਸੀਂ ਉੱਥੇ ਜਾ ਰਹੇ ਸੀਗੇ ਤਾਂ ਅਸੀਂ ਮੀਡੀਆ ਦੀ ਨਿਊਜ਼ ਦੇਖ ਰਹੇ ਸੀਗੇ ਤੇ ਉੱਥੇ ਇੱਕ ਲੇਡੀ IAS officer ਸੀਗੀ, ਜਿਹੜੀ ਦੱਸ ਰਹੀ ਸੀਗੀ ਕਿ ਇਹ ਕਹਿੰਦੇ ਜੀ ਅਸੀਂ ਹੀ ਪੁਲਿਸ ਹੈ ਔਰ ਅਸੀਂ ਹੀ ਸਭ ਕੁਝ ਹੈ, ਸਾਡੇ ਉੱਪਰ ਕੁਝ ਨਹੀਂ ਹੈ। ਔਰ ਅਸੀਂ ਜਾਂਦਿਆਂ ਨੂੰ ਵੀ ਇਹਨਾਂ ਨੂੰ ਰਾਤ ਨੂੰ 8 ਵਜੇ ਉੱਥੋਂ ਥਾਣੇ ਤੋਂ ਬਾਰ-ਬਾਰ ਫੋਨ ਆਉਣ ਲੱਗ ਪਏ, ਜਦ ਕਿ ਆਪਣੇ ਸਾਰੇ ਸਿਗਨੇਚਰਸ ਵਗੈਰਾ ਕਰਕੇ ਡਾਕੂਮੈਂਟ ਸਬਮਿਟ ਕਰਕੇ ਆ ਚੁੱਕੇ ਸੀ। ਤਾਂ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਸਵੇਰੇ ਆਉਣਾ 9 ਵਜੇ, ਪਰ ਇਹਨਾਂ ਨੂੰ 8 ਵਜੇ ਸਾਈਮਲਟੇਨੀਅਸ ਕਾਲਸ ਆਉਣ ਲੱਗ ਪਏ, ਕਦੀ ਕਿਸੇ ਨੰਬਰ ਤੋਂ, ਕਦੀ ਕਿਸੇ ਨੰਬਰ ਤੋਂ, ਮੈਂ SHO ਬੋਲਦਾ, ਮੈਂ ਇੰਸਪੈਕਟਰ ਬੋਲਦਾ, ਤੁਸੀਂ ਥਾਣੇ ਆਓ। ਤਾਂ ਇਹਨਾਂ ਨੂੰ ਡਾਊਟ ਹੋਇਆ, ਇਹਨਾਂ ਨੇ ਸਾਨੂੰ ਕਿਹਾ, ਅਸੀਂ ਰਸਤੇ 'ਚ ਜਾਂਦੇ ਹੋਏ ਦੇਖਿਆ ਤਾਂ ਤਿੰਨ ਤਿੰਨ ਚਾਰ ਚਾਰ ਗੱਡੀਆਂ, ਟੈਕਸੀਆਂ, ਉਹ 'ਚ ਬੰਦੇ ਖੜ੍ਹੇ ਪੁਲਿਸ ਸਟੇਸ਼ਨਾਂ ਦੇ ਬਾਹਰ ਇਹਨਾਂ ਦਾ ਵੇਟ ਕਰਦੇ ਪਏ ਸੀ।
ਸਰ, Himachal ਪੁਲਿਸ ਨੂੰ ਅਤੇ ਪੰਜਾਬ ਪੁਲਿਸ ਨੂੰ ਕੀ ਆਪਾਂ ਮਤਲਬ ਕਿ ਮੰਗ ਰੱਖਦੇ ਹਾਂ ਆਪਾਂ ਇਹਨਾਂ ਤੋਂ?
ਸਰ, ਅਸੀਂ ਇਹੀ ਮੰਗ ਰੱਖਦੇ ਹਾਂ ਕਿ ਜਿਹੜਾ ਟੂਰਿਸਟ ਹੈ ਉਹ ਉੱਥੇ ਬਿਲਕੁਲ ਵੀ ਅਨਸੇਫ ਹੈ ਅਤੇ ਸੇਫਟੀ ਇਨਸ਼ੋਰ ਕੀਤੀ ਜਾਵੇ। ਅਦਰਵਾਈਜ਼ ਜਿਹੜੇ ਪੂਰੇ ਇੰਡੀਆ ਦੇ ਟੂਰਿਸਟ ਆ, ਅਸੀਂ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਆਹ ਜਿਹੜਾ ਆਪਣਾ ਮੈਕਲੋਡਗੰਜ ਜਾਂ ਧਰਮਸ਼ਾਲਾ ਵਾਲੇ ਏਰੀਆ ਹੈ।
Himachal Pradesh ਹੀ ਨਾ ਜਾਵੇ।
ਅਸੀਂ ਜੀ ਮੈਕਲੋਡਗੰਜ ਗਏ ਸੀਗੇ ਮੈਂ ਆਪਣੇ ਬ੍ਰਦਰ ਇਨ ਲਾਅ ਦੇ ਨਾਲ ਘੁੰਮਣ ਫਿਰਨ ਗਏ ਸੀਗੇ ਉੱਥੇ, ਅਤੇ ਉੱਥੇ ਜਾ ਕੇ ਨਾ ਅਸੀਂ ਜਦੋਂ ਇੱਕ ਰੈਸਟੋਰੈਂਟ 'ਚ ਖਾਣਾ ਖਾਣ ਲਈ ਉਤਰੇ ਥੱਲੇ, ਤਾਂ ਉਹਦੇ ਵਿੱਚ ਜਿਹੜਾ ਮਾਲਕ ਸੀ ਉਹਦਾ, ਤਾਂ ਉਹ ਸਾਨੂੰ ਕਹਿਣ ਲੱਗਿਆ ਵੀ ਇੱਥੇ ਸ਼ਰਾਬ ਨਹੀਂ ਪੀਣੀ, ਜਦ ਕਿ ਸਾਡੇ ਹੱਥ 'ਚ ਕੋਕ ਦੀਆਂ ਬੋਤਲਾਂ ਸੀਗੀਆਂ ਅਤੇ ਉਹ ਅਸੀਂ ਕਿਹਾ ਸ਼ਰਾਬ ਅਸੀਂ ਲੈ ਕੇ ਵੀ ਨਹੀਂ ਆਏ, ਅਸੀਂ ਸ਼ਰਾਬ ਸਵੇਰੇ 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 ਨਹੀਂ ਪੀਂਦੇ, ਹੈ ਨਾ। ਅਤੇ ਕਹਿੰਦਾ ਵੀ ਓਕੇ। ਅਸੀਂ ਔਡਰ ਕੀਤਾ ਉਹਨੂੰ, ਬੈਠੇ ਸੀ ਟੇਬਲ 'ਤੇ, ਤਾਂ ਫਿਰ ਦੁਬਾਰਾ ਆ ਕੇ ਸਾਨੂੰ ਕਹਿਣ ਲੱਗਿਆ ਵੀ ਇੱਥੇ ਸ਼ਰਾਬ ਨਹੀਂ ਪੀਣੀ। ਅਸੀਂ ਕਿਹਾ ਅਸੀਂ ਸ਼ਰਾਬ ਲੈ ਕੇ ਨਹੀਂ ਆਏ ਹੈਗੇ। ਤੂੰ ਜਿਹੜਾ ਮੇਰਾ ਬ੍ਰਦਰ ਇਨ ਲਾਅ ਹੈ, ਉਹ ਕਹਿੰਦਾ ਵੀ ਤੂੰ ਬਾਰ ਬਾਰ ਸਾਨੂੰ ਕਿਉਂ ਕਹੀ ਜਾਂਦਾ ਵੀ ਸ਼ਰਾਬ ਨਹੀਂ ਪੀਣੀ, ਅਸੀਂ ਸ਼ਰਾਬ ਲੈ ਕੇ ਨਹੀਂ ਆਏ ਜਦ, ਹੈ ਨਾ। ਅਤੇ ਇਸ ਗੱਲ ਦਾ ਉਹਨੂੰ ਸ਼ਾਇਦ ਗੁੱਸਾ ਲੱਗਿਆ ਵੀ ਮੇਰੇ ਨਾਲ ਉੱਚੀ ਬੋਲ ਰਹੇ ਆ ਜਾਂ ਕੁਛ ਨਾ, ਈਗੋ ਹਰਟ ਹੋਈ, ਉਹਨੇ ਵੀ ਮੁੜ ਕੇ ਉੱਚਾ ਬੋਲਣਾ ਸ਼ੁਰੂ ਕਰ ਦਿੱਤਾ ਢਾਬੇ ਵਾਲੇ ਨੇ, ਅਤੇ ਕਹਿੰਦਾ ਮੈਂ ਤੁਹਾਨੂੰ ਇੱਥੇ ਬਿਠਾਉਣਾ ਹੀ ਨਹੀਂ, ਤੁਸੀਂ ਇੱਥੋਂ ਚਲੇ ਜਾਓ, ਹੈ ਨਾ। ਅਤੇ ਅਸੀਂ ਉਹਨੂੰ ਕਿਹਾ ਵੀ ਓਕੇ, ਅਸੀਂ ਠੀਕ ਆ, ਇੱਥੋਂ ਚਲੇ ਜਾਂਦੇ ਹਾਂ। ਅਤੇ ਉੱਥੋਂ ਨਿਕਲਣ ਲੱਗੇ ਹਾਂ ਅਤੇ ਉਹਨੇ ਦੁਬਾਰਾ ਨਵਦੀਪ ਨੂੰ ਧੱਕਾ ਮਾਰਤਾ ਢਾਬੇ ਵਾਲੇ ਨੇ। ਨਵਦੀਪ ਨੇ ਉਹਨੂੰ ਦੁਬਾਰਾ ਹੱਥ ਉਹਦਾ ਪਿੱਛੇ ਕਰਦੇ ਹੋਏ ਪੁੱਛਿਆ ਵੀ ਤੂੰ ਮੈਨੂੰ ਧੱਕਾ ਕਿਉਂ ਮਾਰ ਰਿਹਾ, ਹੈ ਨਾ, ਧੱਕਾ ਕਿਉਂ ਮਾਰ ਰਿਹਾ? ਅਤੇ ਇਸ ਗੱਲ 'ਤੇ ਥੋੜ੍ਹਾ ਜਿਹਾ ਬਹਿਸਬਾਜ਼ੀ ਹੋਣ ਲੱਗ ਪਈ ਸ਼ੁਰੂ। ਆਲੇ ਦੁਆਲੇ ਦੁਕਾਨਾਂ ਵਾਲਿਆਂ ਨੇ ਦੇਖਿਆ ਵੀ ਇਹਨਾਂ ਦੀ ਬਹਿਸ ਚੱਲ ਰਹੀ ਆ, ਅਤੇ ਉਹਨਾਂ ਨੇ ਵਾਪਸ ਪਿੱਛੋਂ 25-30 ਬੰਦੇ ਆ ਕੇ ਅਤੇ ਸਾਡੇ ਉੱਤੇ ਹਮਲਾ ਕਰ ਦਿੱਤਾ ਸਾਰਿਆਂ ਨੇ। ਅਤੇ ਅਸੀਂ ਬਚਦੇ ਬਚਾਉਂਦੇ ਸਾਰੇ ਜਾਣੇ ਉਹ ਢਾਬੇ ਦੇ ਡੋਰ ਤੋਂ ਬਾਹਰ ਨਿਕਲੇ, ਰੋਡ 'ਤੇ ਆਏ। ਰੋਡ 'ਤੇ ਆ ਕੇ ਇਸ ਬਚਦੇ ਰਹੇ ਵੀ ਰੋਕਿਆ ਸਾਰਿਆਂ ਨੂੰ ਵੀ ਲੜਨ ਨਹੀਂ ਆਏ ਅਸੀਂ, ਹੈ ਨਾ, ਵੀ ਨਹੀਂ ਲੜਨਾ। ਉਸ ਤੋਂ ਬਾਅਦ ਫਿਰ ਵੀ ਨਹੀਂ ਉਹ ਹਟੇ, ਤਾਂ ਥੋੜ੍ਹੀ ਦੇਰ ਬਾਅਦ ਉਹਨਾਂ ਜਦ ਦੇਖਿਆ ਅਸੀਂ ਵਾਪਸ ਪਿੱਛੇ ਨੂੰ ਤਾਂ ਨਵਦੀਪ ਸੜਕ 'ਤੇ ਲੰਮਾ ਪਿਆ ਹੋਇਆ ਸੀਗਾ। ਜਦੋਂ ਅਸੀਂ ਉਹਨੂੰ ਜਾ ਕੇ ਚੱਕਿਆ, ਉਹਦੇ ਸਾਹ ਬਿਲਕੁਲ ਬਹੁਤ ਥੋੜ੍ਹੇ ਚੱਲਦੇ ਪਏ ਸੀਗੇ, ਅਤੇ ਅਸੀਂ ਉਹਨੂੰ ਚੱਕ ਕੇ ਫਟਾਫਟ ਹੋਸਪਿਟਲ ਲੈ ਗਏ। ਹੋਸਪਿਟਲ ਲੈ ਕੇ ਗਏ ਹਾਂ ਅਤੇ ਉੱਥੇ ਉਹਨਾਂ ਨੇ ਆਪਣੇ ਵੱਲੋਂ ਜੋ ਵੀ ਉਹਨਾਂ ਦੀ ਫਸਟ ਏਡ ਸੀਗਾ ਉਹ ਸਾਰਾ ਕੀਤਾ, ਅਤੇ ਬਾਅਦ ਵਿੱਚ ਉਹਨਾਂ ਨੇ ਰੈਫਰ ਕੀਤਾ ਕੋਈ ਵੱਡਾ ਹੋਸਪਿਟਲ ਦੇ ਉੱਥੇ ਜਾ ਕੇ ਉਹਨਾਂ ਨੇ ਜਵਾਬ ਦੇ ਦਿੱਤਾ ਸਾਨੂੰ।
Bureau report, Chandigarh Khabarnama.